ਪੰਜਾਬ ਦੀ ਇੱਕ ਅਜਿਹੀ ਲੁਕੀ ਹੋਈ ਥਾਂ ਜਿੱਥੇ ਹਿਮਾਚਲ ਦੀਆਂ ਹਸੀਨ ਵਾਦੀਆਂ ਅਤੇ ਗੋਆ ਦੇ ਸਮੁੰਦਰੀ ਨਜ਼ਾਰਿਆਂ ਦਾ ਲੁਤਫ ਉਠਾਇਆ ਜਾ ਸਕਦਾ ਹੈ। ਇਸ ਦੇ ਲਈ ਤੁਹਾਨੂੰ ਪਠਾਨਕੋਟ ਦੀ ਮਿਨੀ ਗੋਆ 'ਚ ਆਉਣਾ ਪਵੇਗਾ।
ਅੱਜ ਅਸੀਂ ਆਪਣੀ ਫੈਮਿਲੀ ਨਾਲ ਇੱਕ ਮਿਨੀ ਗੋਆ ਟ੍ਰਿਪ ਪਲਾਨ ਕੀਤਾ ਸੀਗਾ, ਉਹ ਦੇਖਣ ਆਏ। ਇੱਥੇ ਆ ਕੇ ਸਾਨੂੰ ਬਹੁਤ ਮਜ਼ਾ ਆਇਆ, ਬਹੁਤ ਇੰਜੋਏ ਕੀਤਾ। ਅਸੀਂ ਆਪਣੇ ਪੰਜਾਬ ਨੂੰ ਪ੍ਰਮੋਟ ਕਰੀਏ, ਇੱਥੇ ਆਈਏ, ਇੰਜੋਏ ਕਰੀਏ।
ਹਿਮਾਚਲ ਪ੍ਰਦੇਸ਼ ਦੀ ਹੱਦ ਨਾਲ ਲੱਗਦਾ ਪੰਜਾਬ ਦਾ ਇਹ ਈਕੋ ਟੂਰਿਜ਼ਮ ਸਭ ਤੋਂ ਵਿਲੱਖਣ ਪ੍ਰੋਜੈਕਟ ਹੈ। ਇੱਥੇ ਵਾਤਾਵਰਣ ਨਾਲ ਪਿਆਰ ਕਰਨ ਵਾਲਿਆਂ ਲਈ ਸ਼ਾਂਤੀਮਈ ਮਾਹੌਲ ਹੈ।
ਇੱਥੇ ਜਿੰਨੇ ਵੀ ਸੈਲਾਨੀ ਆਉਂਦੇ ਨੇ, ਬਾਹਰੋਂ ਆਉਂਦੇ ਆ। ਪਹਿਲੇ ਉਹ ਡਲਹੌਜ਼ੀ ਜਾਂਦੇ ਸੀ, ਹੁਣ ਇੱਥੇ ਆਉਂਦੇ ਨੇ। ਹੁਣ ਨਾਈਟ ਵੀ ਇੱਥੇ ਰਹਿੰਦੇ ਆ। ਸਾਡੇ ਕੋਲ ਅੱਠ ਹੱਟਾਂ ਬਣੀਆਂ ਹੋਈਆਂ ਨੇ ਇੱਥੇ। ਥੱਲੇ ਬੋਟ ਚੱਲਦੀ ਆ, ਮੋਟਰ ਬਾਈਕ ਹੈ, ਜਿਪ ਲਾਈਨ ਹੈ ਇੱਥੇ।
ਚੁਰੰਜਾ ਸਕੁਅਰ ਕਿਲੋਮੀਟਰ ਦੀ ਲੇਕ ਹੈ, ਸਾਢੇ ਚਾਰ ਸੌ ਫੁੱਟ ਗਹਿਰੀ ਹੈ ਔਰ ਸਾਰੀ ਪੰਜਾਬ ਕੋਲੇ ਹੈ। ਇੱਕ ਆਈਲੈਂਡ ਹੈ, ਮਿੰਨੀ ਗੋਆ ਕਹਿੰਦੇ ਹੈ, ਸੋਲਾਂ ਏਕੜ ਦਾ।
ਬਾਈ ਸੱਤ ਨੂੰ ਇੱਕ ਮਰਡਰ ਹੋਇਆ ਸੀਗਾ ਬਾਹਮਣ ਵਾਲਾ ਪਿੰਡ 'ਚ ਕੋਟਕਪੂਰੇ। ਉਹਦੇ 'ਚ ਟਾਰਗੇਟ ਜਿਹੜਾ ਸੀਗਾ ਉਹ ਜੀਵਨਜੋਤ ਸੀਗਾ, ਜਿਹਦਾ ਨਾਮ ਫਿਗਰ ਹੋਇਆ ਸੀਗਾ ਅ, ਮੂਸੇ ਵਾਲੇ ਕੇਸ 'ਚ, ਔਰ ਉਹ ਟਾਰਗੇਟ ਸੀਗਾ, ਲੇਕਿਨ ਉਹਦਾ ਜਿਹੜਾ ਡਰਾਈਵਰ ਸੀਗਾ ਯਾਦਵਿੰਦਰ, ਉਹ ਬੈਕ ਸੀਟ ਤੇ ਬੈਠਾ ਸੀਗਾ, ਤਾਂ ਉਹਨੂੰ ਜਿਹੜੇ ਸ਼ੂਟਰਸ ਨੇ ਗੋਲੀਆਂ ਮਾਰਤੀਆਂ ਸੀ ਤਾਂ ਉਹਦਾ ਕਤਲ ਹੋ ਗਿਆ ਸੀ। ਤੇ ਇਮੀਡੀਏਟਲੀ ਜਿਹੜਾ ਅ, ਕਤਲ ਦਾ ਪਰਚਾ ਦਰਜ ਕਰਕੇ, ਕਿਉਂਕਿ ਉਦੋਂ ਤੱਕ ਇਹ ਬਿਲਕੁਲ ਬਲਾਈਂਡ ਔਰ ਬਲੈਂਕ ਸੀਗਾ ਕਿ ਕਿਹਦੇ ਪਿੱਛੇ ਆਏ ਆ, ਬਟ ਦੋ ਤਿੰਨ ਘੰਟਿਆਂ 'ਚ ਹੀ ਇਹ ਪਤਾ ਲੱਗਿਆ ਕਿ ਜੀਵਨ ਜੋਤ ਦੇ ਪਿੱਛੇ ਆਏ ਸੀ, ਉਹ ਟਾਰਗੇਟ ਸੀ। ਔਰ ਇਹ ਗੈਂਗਸਟਰ ਜਿਹੜਾ ਹੈਗਾ ਅ, ਬਾਹਰ ਬੈਠਾ ਲੱਕੀ ਕਤਿਆਲ, ਉਹਦੇ ਕਹਿਣ ਤੇ ਇਹ ਸ਼ੂਟਰਸ ਇੱਥੇ ਆਏ ਸੀ। ਇਮੀਡੀਏਟਲੀ ਜਿਹੜੀਆਂ ਡਿਸਟ੍ਰਿਕਟ ਪੁਲਿਸ ਨੇ ਜਿਹੜੀਆਂ ਵੱਖ-ਵੱਖ ਟੀਮਸ ਬਣਾਤੀਆਂ, ਸੀਆਈਏ ਦੀਆਂ, ਡੀਐਸਪੀ ਕੋਟਕਪੂਰਾ, ਔਰ ਇਨ ਦਾ ਮੀਨ ਟਾਈਮ ਜਿਵੇਂ ਟਾਈਮ ਲੱਗਦਾ ਰਿਹਾ ਅੱਗੇ ਕਾਊਂਟਰ ਇੰਟੈਲੀਜੈਂਸ ਦੀ ਟੀਮਸ ਵੀ ਨਾਲ ਐਸੋਸੀਏਟ ਹੋ ਗਈਆਂ ਔਰ ਐਂਟੀ ਗੈਂਗਸਟਰ ਟਾਸਕ ਫੋਰਸ ਦੀ ਟੀਮਸ ਵੀ ਨਾਲ ਐਸੋਸੀਏਟ ਹੋ ਗਈਆਂ। ਤੇ ਇਮੀਡੀਏਟਲੀ ਜਿਹੜੀ ਪਹਿਲੀ ਲੀਡ ਮਿਲੀ, ਉਹ ਮਿਲੀ ਇੱਕ ਮੁੰਡਾ ਮਲੇਸ਼ੀਆ 'ਚ ਹੈਗਾ, ਅਹ ਉਹਦਾ ਫਾਦਰ ਹੈ ਜਸਵੰਤ, ਜਿਹਨੇ ਕਿ ਪੇਮੈਂਟ ਵਗੈਰਾ ਕੋਈ ਇਹਨਾਂ ਨੂੰ ਅਹ ਪਾਈ ਸੀਗੀ। ਉਹਦਾ ਨਾਮ ਪਿਊਸ਼ ਪਹਿਲਵਾਨ ਕਰਕੇ ਹੈਗਾ, ਤਾਂ ਉਹਦਾ ਫਾਦਰ ਜਸਵੰਤ ਹੈ, ਉਹਦੀ ਅਰੈਸਟ ਹੋਈ। ਉਹਦੀ ਅਰੈਸਟ ਤੋਂ ਅੱਗੇ ਫਿਗਰ ਆਊਟ ਹੋਇਆ, ਇੱਕ ਸ਼ੂਟਰ ਦਾ ਨਾਮ ਆਇਆ ਚੰਕੀ ਦਾ। ਚੰਕੀ ਜਿਹੜਾ ਸੀਗਾ ਉਹਨੂੰ ਟਰੈਕ ਕਰਦੇ ਹੋਏ ਅਰੈਸਟ ਕੀਤਾ ਗਿਆ ਸ- ਔਰ ਉੱਥੋਂ ਸਰਸੇ 'ਚ ਕਿਸੇ ਨੇ ਉਹਨੂੰ ਪਨਾਹ ਦਿੱਤੀ ਸੀਗੀ ਸੂਰਜ ਨਾ ਆਵੇ, ਉਹਨੂੰ ਵੀ ਅਰੈਸਟ ਕਰ ਲਿਆ ਗਿਆ। ਔਰ ਉਹਦੇ ਤੋਂ ਅਹ, ਚੰਕੀ ਤੋਂ ਜਦੋਂ ਰਿਕਵਰੀ ਕਰਾਉਣ ਲਈ ਲੈ ਕੇ ਗਏ ਸੀ ਕਿ ਜਿਹੜਾ ਵਾਰਦਾਤ 'ਚ ਮੋਟਰਸਾਈਕਲ ਯੂਜ਼ ਕੀਤਾ ਸੀਗਾ, ਉਹ ਰਿਕਵਰੀ ਕਰਾਉਣ ਦੇ ਦੌਰਾਨ ਮੋਟਰਸਾਈਕਲ ਦੇ ਜਿਹੜੇ ਸੀਟ ਸੀਗੀ ਉਹਦੇ ਥੱਲੇ ਕਿਤੇ ਉਹਨੇ ਪਿਸਟਲ ਵਗੈਰਾ ਕੋਈ ਲੁਕੋ ਕੇ ਰੱਖਿਆ ਹੋਇਆ ਸੀ, ਉਹ ਫਾਇਰਿੰਗ ਕੀਤੀ ਔਰ ਕ੍ਰਾਸ ਫਾਇਰ 'ਚ ਉਹਦੇ ਜਿਹੜੀ ਹੈ ਲੈਗ ਸ਼ਾਟ ਇੰਜਰੀ ਹੋ ਗਈ ਸੀ।
ਉਸ ਤੋਂ ਬਾਅਦ ਅੱਗੇ ਜਿਹੜੀ ਇਹਦੀ ਤਫਤੀਸ਼ ਹੈ, ਉਹ ਕਰਦੇ ਹੋਏ ਜਿਹੜੇ ਦੋ ਅਹ, ਪਨਾਹਕਾਰ ਸੀਗੇ, ਉਹ ਹੋਰ ਫਿਗਰ ਆਊਟ ਹੋਏ, ਜਿਹੜੇ ਕਿ ਫਾਜ਼ਿਲਕਾ ਦੇ ਰਹਿਣ ਵਾਲੇ ਸੀਗੇ। ਇੱਕ ਬੰਟੀ ਹੈ ਔਰ ਇੱਕ ਦਾ ਨਾਮ ਸੀਗਾ ਹਰਮਨ। ਹਰਮਨ। ਉਹਨਾਂ ਨੂੰ ਜਦੋਂ ਅਹ, ਪੁਲਿਸ ਨੇ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਜਿਹੜੇ ਦੋ ਮੇਨ ਹੋਰ ਸ਼ੂਟਰਸ ਸੀਗੇ ਚੰਕੀ ਤੋਂ ਇਲਾਵਾ, ਉਹਨਾਂ ਦਾ ਨਾਮ ਫਿਗਰ ਆਊਟ ਹੋ ਗਿਆ। ਉਹ ਸੀਗਾ ਮਨਪ੍ਰੀਤ ਤੇ ਅਹ, ਗੁੰਬਰ। ਇਹਨਾਂ ਨੂੰ ਫਿਰ ਪੁਲਿਸ ਨੇ ਜਦੋਂ ਟਰੈਕ ਕੀਤਾ ਸਾਰੀ ਟੀਮਸ ਨੇ, ਔਰ ਇਹ ਇਹਨਾਂ ਨੂੰ ਅਲਟੀਮੇਟਲੀ ਜਾ ਕੇ ਜਿਹੜਾ ਰਾਜਪੁਰੇ ਤੋਂ ਕੱਲ੍ਹ ਅਰੈਸਟ ਕੀਤਾ ਗਿਆ। ਕੱਲ੍ਹ ਲੇਟ ਈਵਨਿੰਗ ਇਹਨਾਂ ਨੂੰ ਅਰੈਸਟ ਕੀਤਾ ਔਰ ਇਹਨਾਂ ਦੀ ਜਿਹੜੀ ਅਰੈਸਟ ਪਾ ਕੇ ਪੁੱਛਗਿੱਛ ਹੁਣ ਚੱਲ ਰਹੀ ਹੈ, ਇੰਟਰੋਗੇਸ਼ਨ। ਤੇ ਇਹ ਜਿਹੜਾ ਟੈਕਨੀਕਲੀ ਔਰ ਹਿਊਮਨ ਇੰਟ ਦੇ ਉੱਤੇ ਕੰਮ ਕਰਦੇ ਹੋਏ ਡਿਸਟ੍ਰਿਕਟ ਫਰੀਦਕੋਟ ਨੇ ਔਰ ਦੂਸਰੀ ਜਿਹੜੀ ਟੀਮਸ ਸੀਗੀਆਂ, ਅ- ਦੂਸਰੀ ਪੰਜਾਬ ਪੁਲਿਸ ਦੀ ਏਜੰਸੀਜ਼ ਨੇ, ਬਹੁਤ ਹੀ ਸ਼ਲਾਘਾਯੋਗ ਕੰਮ ਹੋਇਆ। ਔਰ ਜਿਹੜਾ ਇਹ ਐਂਡ ਟੂ ਐਂਡ ਮੋਡਿਊਲ ਬਹੁਤ ਘੱਟ ਹੁੰਦਾ ਕਿ ਐਂਡ ਟੂ ਐਂਡ ਮੋਡਿਊਲ ਦੇ ਸਾਰੇ ਜਿਹੜੇ ਕੋਈ ਪਨਾਹ ਦੇਣ ਵਾਲੇ ਆ ਜਾਂ ਫੰਡਿੰਗ ਕਰਨ ਵਾਲੇ ਆ ਜਾਂ ਫੁੱਟ ਸੋਲਜਰ ਆ, ਜਿਹੜੇ ਐਕਚੁਅਲ ਸ਼ੂਟਰ ਹੁੰਦੇ ਆ, ਉਹ ਸੱਤ ਦੇ ਸੱਤ ਜਿਹੜੀਆਂ ਅਰੈਸਟ ਇਸ ਕੇਸ 'ਚ ਹੋ ਗਈਆਂ ਔਰ ਇੱਕ ਅੱਧਾ ਜਿਹੜਾ ਕੋਈ ਬੰਦਾ ਰਹਿੰਦਾ ਹੈ, ਉਹਨੂੰ ਵੀ ਅਸੀਂ ਛੇਤੀ ਅਰੈਸਟ ਕਰ ਲਾਂਗੇ।
ਸਰ, ਲੱਕੀ ਪਟਿਆਲਾ ਦਾ ਤੁਸੀਂ ਕਹਿ ਰਹੇ ਹੋ, ਇਹਦੇ ਖਿਲਾਫ ਵੀ ਕੋਈ ਕੀਤਾ ਗਿਆ ਸੀ, ਗੈਂਗਸਟਰ ਲੱਕੀ ਪਟਿਆਲਾ?
ਹਾਂ, ਬਿਲਕੁਲ ਜੀ। ਜਿਹੜੀ ਅ, ਅ, ਸਾਜ਼ਿਸ਼ ਹੈ ਜਾਂ ਮੇਨ ਹੈ, ਉਹ ਐਕਚੁਅਲੀ ਸੀ ਕੀ ਕਿ ਲੱਕੀ ਪਟਿਆਲ ਨੇ ਜਿਹੜਾ ਚੰਕੀ ਸੀਗਾ, ਚੰਕੀ ਦਾ ਭਰਾ ਦੀਪਕ ਮਾਨ ਹੈ, ਉਹਦਾ ਮਰਡਰ ਹੋਇਆ ਸੀ ਇੰਟਰ ਗੈਂਗ ਰਾਈਵਲਰੀ ਚ। ਤਾਂ ਉਹਨੇ ਲੱਕੀ ਪਟਿਆਲ ਨੇ ਚੰਕੀ ਨੂੰ ਇਹ ਜਚਾ ਦਿੱਤਾ ਕਿ ਤੇਰੇ ਭਰਾ ਦਾ ਜਿਹੜਾ ਮਰਡਰ ਸੀਗਾ, ਉਹ ਇਸ ਬੰਦੇ ਨੇ ਕਰਾਇਆ, ਜੀਵਨ ਜੋਤ ਨੇ, ਜੇ ਤੂੰ ਬਦਲਾ ਲੈਣਾ ਤਾਂ ਉਹਨੇ ਸਾਰੀ ਇਹਨੂੰ ਲੋਜਿਸਟਿਕ ਸਪੋਰਟ ਵਗੈਰਾ ਪ੍ਰੋਵਾਈਡ ਕੀਤੀ। ਜਿਹੜਾ ਮਤਲਬ ਚੰਕੀ ਦੀ ਕੋਈ ਪਰਸਨਲ ਦੁਸ਼ਮਣੀ ਨਹੀਂ ਸੀ ਇਹਦੇ ਨਾਲ, ਉਹ ਸਿਰਫ ਲੱਕੀ ਪਟਿਆਲ ਨੇ ਉਹਨੂੰ ਵਰਗਲਾ ਲਿਆ ਔਰ ਇਹ ਅ, ਉਹਨੂੰ ਇੰਪ੍ਰੈਸ਼ਨ ਦੇ ਦਿੱਤਾ ਕਿ ਤੇਰੇ ਭਰਾ ਦਾ ਕਾਤਲ ਇਹ ਇਸ ਬੰਦੇ ਨੇ ਕੀਤਾ ਸੀ ਜਾਂ ਇਹ ਬੰਦਾ ਵੀ ਉਸ 'ਚ ਸ਼ਾਮਲ ਸੀ। ਉਹ ਇਸ ਕਰਕੇ।
ਸਰ, ਜੀ ਜੀਵਨ ਜੋਤ ਨੂੰ ਜਿਹੜਾ ਮਰਡਰ ਕਰਨ ਦਾ ਮੋਟਿਵ ਕੀ ਸੀ ਇਹਨਾਂ ਦਾ ਮੇਨ?
ਮੋਟਿਵ ਤਾਂ ਜਿਹੜੀ ਪਿਛਲੀ ਰਾਈਵਲਰੀ ਚੱਲ ਰਹੀ ਹੈ ਇਹਨਾਂ ਦੀ, ਉਸੇ 'ਚ ਹੀ ਸੀਗਾ। ਜਿਹੜਾ ਬੰਬੀਹਾ ਗੈਂਗ ਤੇ ਉਹ ਜਿਹੜਾ ਅਮ, ਮੂਸੇਵਾਲ ਕਤਲ 'ਚ ਇਹ ਸੀਗਾ, ਉਹੀ ਇਹਨਾਂ ਦੀ ਹੈਗੀ ਹੈ ਰਾਈਵਲਰੀ ਮੇਸ ਮੂਸੇਵਾਲ।
ਮੇਨ ਮੂਸੇ ਦਾ ਕਤਲ ਦੇ ਮਾਮਲੇ। ਸਰ, ਵੈਪਨ ਕਿਹੜੇ ਤੇ?
ਦੋ ਤਾਂ ਬੜੇ ਸੋਫਿਸਟੀਕੇਟਿਡ ਵੈਪਨਸ ਹੈ ਜੀ, ਇੰਪੋਰਟਡ ਵੈਪਨ ਹੈ, ਚਾਈਨੀਜ਼ ਮੇਡ ਜਿਹੜੇ ਹੈਗੇ ਆ, ਔਰ ਦੋ ਜਿਹੜੇ ਲੋਕਲੀ ਹੈਗੇ ਆ।
ਸਰ, ਮੂਸੇ ਵਾਲਾ ਕੇਸ ਕਿਸ ਤਰ੍ਹਾਂ ਦੇ ਸਬੰਧ ਨੇ ਇਹਨਾਂ ਦੇ?
ਦੇਖੋ, ਉਹ ਤਾਂ ਇਹਦੇ 'ਚ ਸਿਰਫ ਇਹੀ ਗੱਲ ਹਜੇ ਤੱਕ ਸਾਹਮਣੇ ਆਈ ਹੈ ਕਿ ਉਹ ਐਂਗਲ ਤੋਂ ਜੀਵਨ ਜੋਤ ਨੂੰ ਟਾਰਗੇਟ ਕਰਨਾ ਸੀਗਾ, ਲੇਕਿਨ ਉਹਦੇ ਭੁਲੇਖੇ 'ਚ ਜਿਹੜਾ ਯਾਦਵਿੰਦਰ ਦਾ ਮਰਡਰ ਹੋ ਗਿਆ। ਬਟ ਜਿਹੜੀ ਮੂਸੇਵਾਲ ਦੇ ਕੇਸ 'ਚ ਜਿਹੜੀ ਇਨਵੈਸਟੀਗੇਸ਼ਨ ਹੈ, ਉਹ ਤਾਂ ਮਾਨਸਾ ਡਿਸਟ੍ਰਿਕਟ 'ਚ ਹੈਗੀ ਹੈ। ਉੱਥੋਂ ਪਤਾ ਲੱਗ ਸਕਦਾ ਕਿ ਉਹਨਾਂ ਕੋਲ ਕੀ ਹੈਗਾ ਫਾਈਲ ਦੇ ਉੱਤੇ।